ਸਤਿ ਸ੍ਰੀ ਅਕਾਲ ਦੋਸਤੋ, B A semester four Punjabi compulsory. ਆਓ ਕੁਝ ਕਾਵਿ ਟੋਟਿਆਂ ਦੇ ਪ੍ਰਸੰਗ ਸਹਿਤ ਵਿਆਖਿਆ ਨੂੰ ਵਾਚਦੇ ਹਾਂ, ਪੜ੍ਹਦੇ ਹਾਂ। ਅਟਕਣਾ ਨਾ ਕੰਮ ਮੇਰਾ, ਅਟਕਿਆ ਜੋ ਮਾਰਿਆ ਹੈ, ਅਟਕ ਨਾਮ ਮੌਤ ਦਾ ਹੈ, ਕੋਈ ਅਟਕਦਾ ਨਹੀਂ। ਕਵੀ ਤੇ ਕਵਿਤਾ। ਇਹ ਕਾਵਿ ਪੰਕਤੀਆਂ ਪੰਜਾਬੀ ਦੇ ਪ੍ਰਸਿੱਧ ਅਧਿਆਤਮਕ ਅਤੇ ਰਹੱਸਵਾਦੀ ਕਵੀ ਭਾਈ ਵੀਰ ਸਿੰਘ ਦੀ ਬਿਰਤਾਂਤਕ ਕਵਿਤਾ ਅਟਕ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਨੂੰ ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਬੀਏ ਭਾਗ ਦੂਜਾ ਪੰਜਾਬੀ ਲਾਜ਼ਮੀ ਲਈ ਨਿਸ਼ਚਿਤ ਪਾਠ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਸੰਕਲਿਤ ਕੀਤਾ ਹੈ। ਪ੍ਰਸੰਗ। ਇਹ ਕਵਿਤਾ ਪ੍ਰਸ਼ਨ ਉੱਤਰ ਸ਼ੈਲੀ ਦੇ ਵਿੱਚ ਲਿਖੀ ਗਈ ਹੈ। ਪ੍ਰਸ਼ਨਕਰਤਾ ਅਟਕ ਦਰਿਆ ਨੂੰ ਪੁੱਛਦਾ ਹੈ ਕਿ ਤੇਰਾ ਨਾਮ ਅਟਕ ਹੈ, ਤੂੰ ਲੋਕਾਂ ਨੂੰ ਰੋਕ ਸਕਦਾ ਹੈ, ਪਰ ਤੂੰ ਰੋਕਦਾ ਨਹੀਂ। ਪੱਛਮ ਤੋਂ ਭਾਰਤ ਆਉਣ ਵਾਲੇ ਅਨੇਕ ਹਮਲਾਵਰਾਂ ਨੂੰ ਤੂੰ ਕਦੇ ਨਹੀਂ ਰੋਕਿਆ, ਉਹਨਾਂ ਦੇ ਹਮਲਿਆਂ ਨੂੰ ਕਦੇ ਠੱਲ ਨਹੀਂ ਪਾਈ, ਫਿਰ ਤੇਰਾ ਇਹ ਨਾਮ ਸਹੀ ਕਿਵੇਂ ਹੋਇਆ, ਜਦੋਂ ਕਿ ਤੂੰ ਆਪਣੀ ਜ਼ਿੰਮੇਵਾਰੀ ਨੂੰ ਠੀਕ ਤਰੀਕੇ ਦੇ ਨਾਲ ਨਹੀਂ ਨਿਭਾਇਆ? ਵਿਆਖਿਆ। ਇਸ ਪ੍ਰਸ਼ਨ ਦੇ ਉੱਤਰ ਵਿੱਚ ਅਟਕ ਦਰਿਆ ਉੱਤਰ ਦਿੰਦਾ ਹੈ ਕਿ ਅਟਕਣਾ ਜਾਂ ਅਟਕਾਉਣਾ, ਰੋਕਣਾ ਮੇਰਾ ਕੰਮ ਨਹੀਂ ਹੈ। ਪ੍ਰਕਿਰਤੀ ਦਾ ਇਹ ਨਿਯਮ ਹੈ ਕਿ ਹਰ ਜੀਵ ਜੰਤੂ ਅਤੇ ਨਰ ਨਾਰੀ ਅੱਗੇ ਚੱਲਦਾ ਰਹੇ, ਵਿਕਾਸ ਕਰਦਾ ਰਹੇ। ਜੋ ਅਟਕ ਜਾਂਦਾ ਹੈ, ਉਹ ਮਰ ਜਾਂਦਾ ਹੈ। ਅਟਕ ਦਾ ਅਰਥ ਮੌਤ ਹੈ, ਜੀਵਨ ਨਹੀਂ। ਇਹੀ ਕਾਰਨ ਹੈ ਕਿ ਇਸ ਬ੍ਰਹਿਮੰਡ ਦੇ ਵਿੱਚ ਕੋਈ ਵੀ ਅਟਕਦਾ ਨਹੀਂ ਹੈ, ਪਰ ਭਾਰਤ ਵਾਸੀ ਜ਼ਰੂਰ ਅਟਕੇ ਰਹੇ। ਉਹਨਾਂ ਨੇ ਇਕੱਠੇ ਹੋ ਕੇ ਹਮਲਾਵਰਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਸੇ ਲਈ ਉਹ ਮਾਰੇ ਜਾਂਦੇ ਰਹੇ ਅਤੇ ਗੁਲਾਮ ਵੀ ਬਣਦੇ ਰਹੇ। ਅਗਲਾ ਆਪਣਾ ਕਾਵਿ ਟੋਟਾ ਹੈ, ਸੋਹਣਿਆ ਮੁੱਲ ਪਾ ਤੂੰ ਆਪਣਾ, ਵੱਧ ਥੀ ਵੱਧ ਹੋਰ ਹਾਲੀ ਬਹੁਤ ਸਾਰਾ, ਹੋਰ ਹਾਲੀ ਬਹੁਤ ਸਾਰਾ, ਹੋਰ ਵੀ ਹੋਰ। ਤੇਰਾ ਮੁੱਲ ਕੋਈ ਨਾ, ਤੂੰ ਕੀਮਤਾਂ ਥੀ ਪਰੇ, ਓਏ ਯੂਸਫ ਦਿਆ ਯੂਸਫਾ। ਕਵੀ ਤੇ ਕਵਿਤਾ। ਵਿਆਖਿਆ ਅਧੀਨ ਕਾਵਿ ਪੰਕਤੀਆਂ ਪੰਜਾਬੀ ਦੇ ਪ੍ਰਮੁੱਖ ਰੋਮਾਂਸਵਾਦੀ ਕਵੀ ਪ੍ਰੋਫੈਸਰ ਪੂਰਨ ਸਿੰਘ ਦੁਆਰਾ ਰਚਿਤ ਪ੍ਰਸਿੱਧ ਕਵਿਤਾ ਮੁੱਲ ਪਾ ਤੂੰ ਆਪਣਾ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਨੂੰ ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਬੀਏ ਭਾਗ ਦੂਜਾ ਦੇ ਪਾਠਕ੍ਰਮ ਲਈ ਨਿਸ਼ਚਿਤ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਸੰਕਲਿਤ ਕੀਤਾ ਹੈ।
ਪ੍ਰਸੰਗ: ਕਵੀ ਭਾਰਤ ਦੇ ਲੋਕਾਂ ਨੂੰ ਆਪਣਾ ਮੁੱਲ ਪਾਉਣ ਲਈ ਕਹਿੰਦਾ ਹੈ। ਉਹ ਅਨੁਭਵ ਕਰਦਾ ਹੈ ਕਿ ਗੁਲਾਮੀ ਦੇ ਕਾਰਨ ਲੋਕਾਂ ਵਿੱਚੋਂ ਸਵੈ-ਮਾਨ ਦੀ ਭਾਵਨਾ ਖਤਮ ਹੋ ਗਈ ਹੈ। ਉਹ ਅੰਗਰੇਜ਼ਾਂ ਦੇ ਮੁਕਾਬਲੇ ਵਿੱਚ ਆਪਣੇ ਆਪ ਨੂੰ ਨੀਵੇਂ ਅਤੇ ਨਖਿੱਧ ਸਮਝਣ ਲੱਗ ਪਏ ਹਨ। ਕਵੀ ਜਾਣਦਾ ਹੈ ਕਿ ਸਵੈਮਾਨ ਧਾਰਨ ਕਰਨ ਤੋਂ ਬਗੈਰ ਲੋਕ ਆਜ਼ਾਦੀ ਲਈ ਜੰਗ ਨਹੀਂ ਲੜ ਸਕਣਗੇ। ਇਸ ਕਾਰਨ ਉਹ ਉਹਨਾਂ ਨੂੰ ਆਪਣਾ ਮੁੱਲ ਪਾਉਣ ਦੀ ਪ੍ਰੇਰਣਾ ਕਰਦਾ ਹੈ। ਵਿਆਖਿਆ: ਕਵੀ ਨੌਜਵਾਨਾਂ ਨੂੰ ਸਵੈਮਾਨ ਦੀ ਭਾਵਨਾ ਵਿਕਸਿਤ ਕਰਨ ਦੀ ਪ੍ਰੇਰਣਾ ਦਿੰਦਾ ਹੈ। ਉਹ ਕਹਿੰਦਾ ਹੈ ਕਿ ਆਪਣੇ ਜੀਵਨ ਅਤੇ ਸੰਭਾਵਨਾਵਾਂ ਦਾ ਪੂਰਾ ਪੂਰਾ ਮੁੱਲ ਪਾਓ। ਪਰਮਾਤਮਾ ਨੇ ਹਰ ਮਨੁੱਖ ਨੂੰ ਅਨੇਕ ਸੰਭਾਵਨਾਵਾਂ ਦੇ ਨਾਲ ਮਾਲਾਮਾਲ ਕਰ ਰੱਖਿਆ ਹੈ। ਉਸ ਨੂੰ ਚਾਹੀਦਾ ਹੈ ਕਿ ਉਹ ਆਪਣਾ ਵੱਧ ਤੋਂ ਵੱਧ ਮੁੱਲ ਪਾਵੇ। ਹਰ ਇਨਸਾਨ ਦਾ ਜੀਵਨ ਬਹੁਮੁੱਲਾ ਹੈ। ਕਿਸੇ ਵੀ ਮਨੁੱਖ ਨੂੰ ਖਰੀਦਿਆ ਨਹੀਂ ਜਾ ਸਕਦਾ। ਉਸ ਦਾ ਜੀਵਨ ਮਿਸਰ ਦੇ ਸੁੰਦਰ ਰਾਜਕੁਮਾਰ ਯੂਸਫ ਨਾਲੋਂ ਵੀ ਵਧੇਰੇ ਅਨਮੋਲ ਹੈ। ਕਿਸੇ ਵੀ ਵਿਅਕਤੀ ਨੂੰ ਹੀਨ ਭਾਵਨਾ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਪ੍ਰਮਾਤਮਾ ਨੇ ਹਰ ਵਿਅਕਤੀ ਨੂੰ ਵਿਲੱਖਣ ਅਤੇ ਦੁਰਲੱਭ ਬਣਾਇਆ ਹੈ। ਜੇ ਉਹ ਆਪਣੇ ਆਪ ਉੱਪਰ ਮਾਣ ਕਰੇਗਾ ਤਾਂ ਹੀ ਹੋਰ ਲੋਕ ਉਸ ਦਾ ਮਾਣ ਸਤਿਕਾਰ ਕਰਨਗੇ। ਆਪਣਾ ਤੀਜਾ ਕਾਵਿ ਟੋਟਾ ਹੈ, ਖੇਤ ਤੇਰੇ ਹੋਣ ਵਾਲੇ ਨੇ ਅਧੀਨ। ਖੇਤ ਤੇਰੇ ਹੋਣ ਵਾਲੇ ਨੇ ਅਧੀਨ, ਦੇਸ਼ ਤੇਰਾ ਹੋਣ ਵਾਲਾ ਏ ਗੁਲਾਮ, ਜਾਗ ਜੀਵਨ ਦੀ ਕਲਾ ਦੇ ਇੰਤਕਾਮ। ਕਵੀ ਤੇ ਕਵਿਤਾ। ਵਿਚਾਰ ਅਧੀਨ ਕਾਵਿ ਪੰਕਤੀਆਂ ਪੰਜਾਬੀ ਦੇ ਪ੍ਰਸਿੱਧ ਇਨਕਲਾਬੀ ਸ਼ਾਇਰ ਬਾਬਾ ਬਲਵੰਤ ਦੀ ਪ੍ਰਸਿੱਧ ਕਵਿਤਾ ਫੇਰ ਪਾਰੋ ਨੇ ਕਿਹਾ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਨੂੰ ਕਾਵਿ ਲਹਿਰਾਂ ਦੇ ਸੂਝਵਾਨ ਸੰਪਾਦਕਾਂ ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਬੀਏ ਭਾਗ ਦੂਜਾ ਲਈ ਨਿਸ਼ਚਿਤ ਪਾਠ ਪੁਸਤਕ ਦੇ ਵਿੱਚ ਸੰਕਲਿਤ ਕੀਤਾ ਹੈ। ਪ੍ਰਸੰਗ: ਇਸ ਕਵਿਤਾ ਵਿੱਚ ਬਾਬਾ ਬਲਵੰਤ ਨੇ ਸ਼ਿਵਜੀ ਅਤੇ ਪਾਰਵਤੀ ਮਾਈ ਦੇ ਇੱਕ ਪੌਰਾਣਿਕ ਪ੍ਰਸੰਗ ਨੂੰ ਆਪਣੇ ਅਰਥਾਂ ਦੇ ਵਿੱਚ ਪੇਸ਼ ਕੀਤਾ ਹੈ। ਪਾਰਵਤੀ ਦੇਵੀ ਅਤੇ ਪਤੀ ਸ਼ਿਵਜੀ ਨੂੰ ਜਾਗਣ ਦਾ ਸੰਦੇਸ਼ ਦਿੰਦੀ ਹੈ। ਉਹ ਉਸ ਨੂੰ ਸਾਵਧਾਨ ਕਰਦੀ ਹੈ ਕਿ ਸਾਮਰਾਜੀ ਸ਼ਕਤੀਆਂ ਉਸ ਦੇ ਦੇਸ਼ ਉੱਪਰ ਕਬਜ਼ਾ ਕਰਨ ਵਾਲੀਆਂ ਹਨ। ਉਹ ਆਪਣਾ ਤੀਜਾ ਨੇਤਰ ਖੋਲ੍ਹੇ ਅਤੇ ਜ਼ਾਲਮਾਂ ਦਾ ਸੰਘਾਰ ਕਰ ਦੇਵੇ। ਵਿਆਖਿਆ: ਪਾਰੋ ਪਾਰਵਤੀ ਦੇਵੀ ਸ਼ਿਵਜੀ ਨੂੰ ਕਹਿੰਦੀ ਹੈ ਕਿ ਤੇਰੇ ਖੇਤਾਂ ਉੱਪਰ ਵਿਦੇਸ਼ੀ ਤਾਕਤਾਂ ਦਾ ਕਬਜ਼ਾ ਹੋਣ ਵਾਲਾ ਹੈ। ਉਸ ਸੂਰਤ ਵਿੱਚ ਤੂੰ ਉਹਨਾਂ ਦੇ ਅਧੀਨ ਹੋ ਜਾਵੇਂਗਾ। ਸਰਮਾਏਦਾਰੀ ਸ਼ਕਤੀਆਂ ਤੇਰੇ ਦੇਸ਼ ਨੂੰ ਗੁਲਾਮ ਬਣਾ ਲੈਣਗੀਆਂ। ਹੇ ਸ਼ਿਵ, ਤੂੰ ਸਾਵਧਾਨ ਹੋ ਕੇ ਉਹਨਾਂ ਸ਼ਕਤੀਆਂ ਨੂੰ ਪਛਾਣ ਦੇ।
ਉਹਨਾਂ ਸ਼ਕਤੀਆਂ ਨੂੰ ਪਛਾੜ ਦੇ ਜੋ ਤੇਰੇ ਦੇਸ਼ ਦੇ ਵਸੀਲਿਆਂ ਉੱਪਰ ਕਬਜ਼ਾ ਹੋਣ ਦੇ ਕੋਝੇ ਮਨਸੂਬੇ ਬਣਾ ਰਹੀਆਂ ਹਨ। ਇਹ ਕਵਿਤਾ ਸਰਮਾਏਦਾਰੀ ਦੇ ਵਿਰੁੱਧ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਨਕਲਾਬ ਕਰਨ ਦੀ ਪ੍ਰੇਰਣਾ ਦਿੰਦੇ ਹਨ। ਇਸ ਵਿੱਚ ਪਾਰੋ ਚੇਤਨਾ ਨੂੰ ਕਿਹਾ ਗਿਆ ਹੈ ਤੇ ਸ਼ਿਵ ਆਮ ਲੋਕਾਂ ਨੂੰ, ਮਤਲਬ ਕਿ ਜੋ ਜਨਤਾ ਹੈ ਉਹਨੂੰ ਜਾਗਣ ਨੂੰ ਇਹ ਕਿਹਾ ਜਾ ਰਿਹਾ ਹੈ। ਨੈਕਸਟ ਆਪਣਾ ਕਾਵਿ ਟੋਟਾ ਹੈ, ਕੋਇਲ ਦੀਆਂ ਕੂਕਾਂ ਨੀ ਮਾਰਨ ਬੰਦੂਕਾਂ ਨੀ, ਪੀੜ੍ਹੇ ਨੂੰ ਭੰਨਾਂ ਮੈਂ ਚਰਖੀ ਨੂੰ ਫੂਕਾਂ ਨੀ। ਕਵਿਤਾ ਤੇ ਕਵੀ ਤੇ ਕਵਿਤਾ। ਇਹ ਕਾਵਿ ਪੰਕਤੀਆਂ ਪ੍ਰੋਫੈਸਰ ਮੋਹਨ ਸਿੰਘ ਦੀ ਪ੍ਰਸਿੱਧ ਕਵਿਤਾ ਅੰਬੀ ਦੇ ਬੂਟੇ ਥੱਲੇ ਵਿੱਚੋਂ ਲਈਆਂ ਗਈਆਂ ਹਨ। ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਇਸ ਕਵਿਤਾ ਨੂੰ ਬੀਏ ਭਾਗ ਦੂਜਾ ਦੇ ਪਾਠਕ੍ਰਮ ਲਈ ਨਿਸ਼ਚਿਤ ਕਾਵਿ ਲਹਿਰਾਂ ਪੁਸਤਕ ਦੇ ਵਿੱਚ ਸੰਪਾਦਿਤ ਕੀਤਾ ਹੈ। ਪ੍ਰਸੰਗ: ਇਸ ਕਵਿਤਾ ਵਿੱਚ ਪ੍ਰੋਫੈਸਰ ਮੋਹਨ ਸਿੰਘ ਨੇ ਇੱਕ ਫੌਜੀ ਸਿਪਾਹੀ ਅਤੇ ਉਸ ਦੀ ਸੱਜ ਵਿਆਹੀ ਪਤਨੀ ਦੇ ਪ੍ਰੇਮ ਪ੍ਰਸੰਗਾਂ ਨੂੰ ਬਿਆਨ ਕੀਤਾ ਹੈ। ਫੌਜ ਦੇ ਸਿਪਾਹੀਆਂ ਨੂੰ ਸਾਲ ਵਿੱਚ ਇੱਕ ਵਾਰ ਦੋ ਮਹੀਨਿਆਂ ਦੀ ਸਾਲਾਨਾ ਛੁੱਟੀ ਮਿਲਦੀ ਹੈ। ਇਹਨਾਂ ਛੁੱਟੀਆਂ ਵਿੱਚ ਇੱਕ ਫੌਜੀ ਜਵਾਨ ਦੀ ਸ਼ਾਦੀ ਹੋ ਗਈ ਹੈ। ਇਹਨਾਂ ਦਿਨਾਂ ਵਿੱਚ ਦੋਹਾਂ ਨੇ ਖੂਬ ਮੌਜਾਂ ਮਾਣੀਆਂ, ਪਰ ਜਦੋਂ ਛੁੱਟੀਆਂ ਖਤਮ ਹੋ ਗਈਆਂ ਤਾਂ ਪਤਨੀ ਇਕੱਲੀ ਰਹਿ ਗਈ। ਹੁਣ ਉਸ ਨੂੰ ਅੰਬੀ ਦੇ ਬੂਟੇ ਥੱਲੇ ਬਿਤਾਏ ਪ੍ਰੇਮ ਭਰੇ ਚੋਲ-ਮੋਲ ਦੇ ਦਿਨਾਂ ਦੀ ਯਾਦ ਆਉਂਦੀ ਹੈ। ਵਿਆਖਿਆ: ਫੌਜੀ ਦੀ ਪਤਨੀ ਆਪਣੇ ਪਤੀ ਦੇ ਵਿਛੋੜੇ ਵਿੱਚ ਬਹੁਤ ਉਦਾਸ ਹੈ। ਹੁਣ ਉਸ ਨੂੰ ਨਾ ਕੋਇਲ ਦੀ ਆਵਾਜ਼ ਚੰਗੀ ਲੱਗਦੀ ਹੈ, ਨਾ ਪੀੜ੍ਹੀ, ਨਾ ਚਰਖਾ। ਜਦੋਂ ਪਤੀ ਪਾਸ ਸੀ ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਅਰਥ ਸਨ, ਸਭ ਕੁਝ ਬੜਾ ਪਿਆਰਾ ਪਿਆਰਾ ਲੱਗਦਾ ਸੀ, ਪਰ ਹੁਣ ਕੋਇਲ ਦੀ ਕੂਕ ਬੰਦੂਕ ਦੀ ਗੋਲੀ ਵਾਂਗ ਉਸ ਦੇ ਸੀਨੇ ਵਿੱਚ ਵੱਜਦੀ ਹੈ। ਪੀੜ੍ਹੇ ਉੱਪਰ ਬੈਠ ਕੇ ਚਰਖੇ ਦੇ ਤੰਦ ਪਾਉਣ ਨੂੰ ਵੀ ਉਸ ਦਾ ਦਿਲ ਨਹੀਂ ਕਰਦਾ, ਬਲਕਿ ਇਹਨਾਂ ਨੂੰ ਭੰਨਣ ਤੋੜਨ ਦੀ ਇੱਛਾ ਹੁੰਦੀ ਹੈ। ਵਿਛੋੜਾ ਡਾਢਾ ਦੁਖਦਾਈ ਹੁੰਦਾ ਹੈ। ਨੈਕਸਟ ਆਪਣਾ ਕਾਵਿ ਟੋਟਾ ਹੈ, ਇੱਕ ਤੇਰੇ ਵਿਯੋਗ ਦਾ ਸੇਕ ਡਾਢਾ, ਦੂਜਾ ਉਮਰ ਦੀ ਸਿਖਰ ਦੁਪਹਿਰ ਆਈ। ਤੇਰਾ ਖਤ ਸਾਨੂੰ ਅੱਜ ਬੌੜਿਆ ਏ, ਜਿਵੇਂ ਸੱਤਾਂ ਅਸਮਾਨਾਂ ਤੇ ਘਟਾ ਛਾਈ। ਦੋਵੇਂ ਅੱਖੀਆਂ ਸਾਡੀਆਂ ਝੂਮ ਪਈਆਂ, ਮੱਥੇ ਵਿੱਚ ਨਸੀਬਾਂ ਨੇ ਪੈਲ ਪਾਈ। ਕਵੀ ਤੇ ਕਵਿਤਾ। ਇਹ ਜੋ ਕਾਵਿ ਟੋਟਾ ਹੈ, ਕਾਵਿ ਪੰਕਤੀਆਂ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਸੁਨੇਹੜੇ ਦੇ ਵਿੱਚੋਂ ਲਈਆਂ ਗਈਆਂ ਹਨ ਤੇ ਆਪਣੀ ਕਾਵਿ ਲਹਿਰਾਂ ਪੁਸਤਕ ਦੇ ਵਿੱਚ ਇਹ ਦਰਜ ਹੈ।
ਪ੍ਰਸੰਗ: ਇਸ ਕਵਿਤਾ ਵਿੱਚ ਨਾਇਕਾ ਆਪਣੇ ਪ੍ਰੇਮੀ ਵਜੋਂ ਮਿਲੇ ਇੱਕ ਪੱਤਰ ਦੇ ਜਵਾਬ ਵਿੱਚ ਕੁਝ ਪੰਕਤੀਆਂ ਲਿਖ ਰਹੀ ਹੈ। ਪ੍ਰੇਮੀ ਨੇ ਨਾਇਕਾ ਦਾ ਹਾਲ-ਚਾਲ ਪੁੱਛਿਆ ਸੀ। ਉਹ ਦੱਸਦੀ ਹੈ ਕਿ ਉਸ ਦੇ ਵਿਛੋੜੇ ਵਿੱਚ ਉਹ ਬਹੁਤ ਉਦਾਸ ਰਹਿੰਦੀ ਹੈ। ਕਾਸ਼ ਉਹ ਉਸ ਪਾਸ ਪਹੁੰਚ ਸਕਦੀ, ਪਰ ਸਾਡਾ ਸਮਾਜ ਦੋ ਪ੍ਰੇਮੀਆਂ ਨੂੰ ਖੁੱਲ੍ਹੇ ਰੂਪ ਵਿੱਚ ਮਿਲਣ ਦੀ ਇਜਾਜ਼ਤ ਨਹੀਂ ਦਿੰਦਾ। ਵਿਆਖਿਆ: ਨਾਇਕਾ ਇਹਨਾਂ ਸਤਰਾਂ ਦੇ ਵਿੱਚ ਲਿਖਦੀ ਹੈ ਕਿ ਇੱਕ ਤਾਂ ਉਸ ਦੇ ਪ੍ਰੇਮੀ ਦੇ ਵਿਛੋੜੇ ਦੀ ਪੀੜ ਉਸ ਨੂੰ ਤੜਪਾ ਰਹੀ ਹੈ ਅਤੇ ਦੂਸਰਾ ਉਹ ਭਰ ਜਵਾਨ ਹੈ। ਜਵਾਨੀ ਵਿੱਚ ਵਿਛੋੜਾ ਹੋਰ ਵੀ ਦੁਖਦਾਈ ਬਣ ਜਾਂਦਾ ਹੈ, ਕਿਉਂਕਿ ਇਹ ਉਮਰ ਇਕੱਠੇ ਰਹਿਣ ਦੀ ਹੁੰਦੀ ਹੈ। ਉਸ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਸ ਦੇ ਪ੍ਰੇਮੀ ਨੇ ਖੱਤ ਰਾਹੀਂ ਉਸ ਦਾ ਹਾਲ-ਚਾਲ ਪੁੱਛਿਆ ਹੈ। ਖੱਤ ਮਿਲਣ ਤੇ ਉਸ ਨੂੰ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਸਾਰੇ ਅਸਮਾਨ ਵਿੱਚ ਸਾਵਨ ਦੇ ਬੱਦਲ ਛਾ ਗਏ ਹੋਣ, ਮੌਸਮ ਅਤਿਅੰਤ ਸੁਹਾਣਾ ਹੋ ਗਿਆ ਹੋਵੇ। ਮੇਰੀਆਂ ਅੱਖਾਂ ਵਿੱਚ ਦੁਬਾਰਾ ਮਸਤੀ ਛਾਣ ਲੱਗ ਪਈ ਹੈ, ਹੰਝੂ ਹੌਂਕੇ ਕੁਝ ਦੇਰ ਦੇ ਲਈ ਰੁਕ ਗਏ ਹਨ। ਇਉਂ ਲੱਗਦਾ ਹੈ ਕਿ ਮੇਰੀ ਬੁਰੀ ਕਿਸਮਤ ਬਦਲਣ ਲੱਗ ਪਈ ਹੋਵੇ, ਵਿਛੋੜੇ ਦੇ ਦਿਨ ਖਤਮ ਹੋਣ ਵਾਲੇ ਹੋਣ ਅਤੇ ਮਿਲਾਪ ਦੀਆਂ ਘੜੀਆਂ ਆਉਣ ਵਾਲੀਆਂ ਹੋਣ। ਪ੍ਰੇਮੀਆਂ ਦੀ ਕਿਸਮਤ ਸਾਡੇ ਸਮਾਜ ਵਿੱਚ ਕਦੋਂ ਇੰਨੀ ਛੇਤੀ ਬਦਲਦੀ ਹੈ? ਆਪਣਾ ਛੇਵਾਂ ਕਾਵਿ ਟੋਟਾ ਪੜ੍ਹਦੇ ਹਾਂ। ਦੋਸਤੋ ਓ ਮਹਿਰਮੋ, ਓ ਸਾਥੀਓ, ਓ ਬੇਲੀਓ, ਮੈਂ ਮੁਹੱਬਤ ਦੀ ਕਸਮ ਖਾ ਕੇ ਇਹ ਵਾਅਦਾ ਕਰ ਰਿਹਾ, ਮੈਂ ਦੋਸਤੀ ਦੇ ਨਾਮ ਤੋਂ ਸਭ ਕੁਝ ਨਿਸ਼ਾਵਰ ਕਰ ਰਿਹਾ ਤੇ ਇਨਕਲਾਬ ਆਉਣ ਤੱਕ ਮੈਂ ਰੋਜ਼ ਸੂਲੀ ਚੜ੍ਹ ਰਿਹਾ। ਇਹ ਕਾਵਿ ਟੋਟਾ ਲੋਕਪ੍ਰਿਯ ਕਵੀ ਸ਼ਿਵ ਕੁਮਾਰ ਬਟਾਲਵੀ ਦੀ ਇੱਕ ਚਰਚਿਤ ਕਵਿਤਾ ਮਸੀਹਾ ਦੇ ਵਿੱਚੋਂ ਲਈਆਂ ਗਈਆਂ ਹਨ ਤੇ ਇਹ ਜਿਹੜੀ ਕਵਿਤਾ ਹੈ ਆਪਣੀ ਕਾਵਿ ਲਹਿਰਾਂ ਬੀਏ ਸੈਕੰਡ ਈਅਰ ਦੇ ਵਿੱਚ ਦਰਜ ਹੈ। ਪ੍ਰਸੰਗ: ਇਸ ਕਵਿਤਾ ਵਿੱਚ ਕਵੀ ਇਹ ਪ੍ਰਤੀਗਿਆ ਕਰਦਾ ਹੈ, ਉਹ ਆਪਣੀਆਂ ਕਵਿਤਾਵਾਂ ਵਿੱਚ ਮਹਿਬੂਬ ਦੀਆਂ ਜ਼ੁਲਫਾਂ ਦੀ ਬਜਾਏ ਕਿਰਤੀਆਂ ਕਿਸਾਨਾਂ ਦੇ ਦੁੱਖਾਂ ਦਰਦਾਂ ਦਾ ਜ਼ਿਕਰ ਕਰੇਗਾ। ਉਹ ਉਹਨਾਂ ਦੇ ਦੁੱਖ ਦਰਦ ਨੂੰ ਦੂਰ ਕਰਨ ਲਈ ਸੂਲੀ ਉੱਪਰ ਚੜ੍ਹਨ ਲਈ ਵੀ ਤਤਪਰ ਰਹੇਗਾ। ਵਿਆਖਿਆ: ਕਵੀ ਆਪਣੇ ਸਾਥੀਆਂ ਨੂੰ ਸੰਬੋਧਿਤ ਹੋ ਕੇ ਕਹਿੰਦਾ ਹੈ ਕਿ ਮੈਂ ਤੁਹਾਡੇ ਨਾਲ ਆਪਣੀ ਮੁਹੱਬਤ ਦੀ ਸਹੁੰ ਖਾ ਕੇ ਕਹਿੰਦਾ ਹਾਂ, ਮੈਂ ਤੁਹਾਡੇ ਨਾਲ ਇਹ ਇਕਰਾਰ ਕਰਦਾ ਹਾਂ ਕਿ ਮੈਂ ਤੁਹਾਡੇ ਨਾਲ ਆਪਣੀ ਦੋਸਤੀ ਪੂਰੀ ਤਰ੍ਹਾਂ ਨਿਭਾਵਾਂਗਾ। ਮੈਂ ਆਪਣਾ ਸਭ ਕੁਝ ਤੁਹਾਡੇ ਤੋਂ ਕੁਰਬਾਨ ਕਰ ਦੇਵਾਂਗਾ। ਜਿੰਨੀ ਦੇਰ ਤੁਹਾਡੇ ਜੀਵਨ ਵਿੱਚ ਇਨਕਲਾਬ ਨਹੀਂ ਆ ਜਾਂਦਾ, ਤੁਹਾਨੂੰ ਤੁਹਾਡੇ ਅਧਿਕਾਰ, ਸੁੱਖ ਤੇ ਸਾਧਨ ਪ੍ਰਾਪਤ ਨਹੀਂ ਹੋ ਜਾਂਦੇ, ਮੈਂ ਸੂਲੀ ਉੱਪਰ ਚੜ੍ਹਦਾ ਰਹਾਂਗਾ। ਮੈਂ ਕਦੇ ਪਿੱਛੇ ਨਹੀਂ ਹਟਾਂਗਾ ਅਤੇ ਤੁਹਾਡੇ ਨਾਲ ਆਪਣੀ ਦੋਸਤੀ ਨਿਭਾਉਣ ਲਈ ਆਪਣੀ ਪੂਰੀ ਵਾਹ ਲਾ ਦੇਵਾਂਗਾ।
ਮੇਰੀ ਕਵਿਤਾ ਤੁਹਾਡੇ ਹੱਕਾਂ ਦੀ ਰਾਖੀ ਲਈ ਨਿਰੰਤਰ ਜੂਝਦੀ ਰਹੇਗੀ। ਆਪਣਾ ਅਗਲਾ ਕਾਵਿ ਟੋਟਾ ਹੈ। ਮੇਰੇ ਧੜ ਤੇ ਨਵੇਂ ਸੂਰਜ ਜਿਹਾ ਜਦ ਸੀਸ ਉੱਗੇਗਾ, ਰੋਸ਼ਨੀ ਉਸ ਦੀ ਗੁਰੂ ਦਾ ਨਾਮ ਲੈ ਕੇ ਅਰਪ ਦੇਵਾਂਗਾ। ਨਿਰੀ ਨੰਗੀ ਨਿੱਕ ਦੀ ਹੀਨਤਾ ਮੈਥੋਂ ਹੁਣ ਜੀਵੀ ਨਹੀਂ ਜਾਂਦੀ। ਇਹ ਕਾਵਿ ਪੰਕਤੀਆਂ ਡਾਕਟਰ ਹਰਭਜਨ ਸਿੰਘ ਦੀ ਪ੍ਰਸਿੱਧ ਕਵਿਤਾ ਤੇਰੇ ਹਜ਼ੂਰ ਮੇਰੀ ਹਾਜ਼ਰੀ ਦੀ ਦਾਸਤਾਨ ਦੇ ਵਿੱਚੋਂ ਲਈ ਗਈ ਹੈ। ਇਹ ਜੋ ਕਵਿਤਾ ਹੈ ਆਪਣੀ ਕਾਵਿ ਲਹਿਰਾਂ ਪਾਠ ਪੁਸਤਕ ਦੇ ਵਿੱਚ ਵੀ ਦਰਜ ਹੈ। ਹੁਣ ਗੱਲ ਕਰਦੇ ਹਾਂ ਪ੍ਰਸੰਗ ਦੀ। ਇਸ ਕਵਿਤਾ ਦੇ ਵਿੱਚ ਕਵੀ ਇਹ ਕਲਪਨਾ ਕਰਦਾ ਹੈ ਜਿਵੇਂ ਉਹ ਗੁਰੂ ਗੋਬਿੰਦ ਸਿੰਘ ਦੁਆਰਾ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸਾਜੇ ਜਾ ਰਹੇ ਖਾਲਸੇ ਦੇ ਸਮਾਗਮ ਵਿੱਚ ਆਪ ਹੀ ਸ਼ਾਮਲ ਹੋਵੇ। ਜਦੋਂ ਗੁਰੂ ਸਾਹਿਬ ਨੇ ਆਪਣੇ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਸੀਸ ਦੀ ਮੰਗ ਕੀਤੀ ਸੀ ਤਾਂ ਬਹੁਤ ਸਾਰੇ ਹੋਰ ਸਿੱਖਾਂ ਵਾਂਗ ਉਹ ਵੀ ਬੇਹੱਦ ਭੈਭੀਤ ਹੋ ਗਿਆ ਸੀ। ਗੁਰੂ ਜੀ ਨੇ ਇੱਕ ਤੋਂ ਬਾਅਦ ਇੱਕ ਪੰਜ ਵਾਰ ਸਿਰਾਂ ਦੀ ਮੰਗ ਕੀਤੀ ਅਤੇ ਹਰ ਇੱਕ ਨੂੰ ਧਰੂ ਕੇ ਤੰਬੂ ਦੇ ਵਿੱਚ ਲੈ ਗਏ ਸਨ। ਪਰ ਪੰਜਵੀਂ ਵਾਰ ਸਿਰ ਮੰਗਣ ਤੋਂ ਬਾਅਦ ਜਦ ਆਪ ਤੰਬੂ ਵਿੱਚੋਂ ਬਾਹਰ ਆਏ ਸਨ ਤਾਂ ਪੰਜੇ ਸਿੰਘ ਵੀ ਆਪ ਦੇ ਪਿੱਛੇ ਸਾਬਤ ਸਬੂਤੇ ਬਾਹਰ ਆ ਗਏ ਸਨ। ਗੁਰੂ ਜੀ ਨੇ ਉਹਨਾਂ ਨੂੰ ਸਤਿਕਾਰ ਦੇ ਨਾਲ ਆਪਣੇ ਕਰੀਬ ਬਿਠਾ ਲਿਆ ਸੀ। ਉਸ ਵਕਤ ਕਵੀ ਨੇ ਮਹਿਸੂਸ ਕੀਤਾ ਸੀ, ਕਾਸ਼ ਉਸਨੇ ਵੀ ਸੀਸ ਭੇਟ ਕਰ ਦਿੱਤਾ ਹੁੰਦਾ ਤਾਂ ਉਸ ਦਾ ਕਿੰਨਾ ਸਤਿਕਾਰ ਹੋਣਾ ਸੀ। ਵਿਆਖਿਆ। ਕਵੀ ਸੋਚਦਾ ਹੈ ਕਿ ਉਹ ਸੀਸ ਕਿਵੇਂ ਭੇਟ ਕਰ ਦਿੰਦਾ, ਉਸ ਦੇ ਸਿਰ ਉੱਪਰ ਤਾਂ ਅਣਖੀਲਾ ਅਤੇ ਸੱਚਾ ਸੁੱਚਾ ਸੀਸ ਹੀ ਨਹੀਂ ਸੀ। ਗੁਰੂ ਦੇ ਦਰਬਾਰ ਵਿੱਚ ਸੱਚੇ ਸੀਸ ਹੀ ਭੇਟਾ ਚੜ੍ਹ ਸਕਦੇ ਹਨ, ਪਾਖੰਡੀ ਸਿਰਾਂ ਦੀ ਗੁਰੂ ਦੇ ਦਰਬਾਰ ਦੇ ਵਿੱਚ ਕੋਈ ਕੀਮਤ ਨਹੀਂ। ਕਵੀ ਫੈਸਲਾ ਕਰਦਾ ਹੈ ਉਹ ਵੀ ਆਪਣੇ ਪਖੰਡਾਂ ਨੂੰ ਤਿਆਗ ਕੇ ਸੱਚਾ ਗੁਰਸਿੱਖ ਬਣਨ ਦੀ ਕੋਸ਼ਿਸ਼ ਕਰੇਗਾ। ਜਦੋਂ ਉਹ ਇਸ ਮੰਤਵ ਲਈ ਕਾਮਯਾਬ ਹੋ ਗਿਆ ਤਾਂ ਜ਼ਰੂਰ ਆਪਣਾ ਸਿਰ ਗੁਰੂ ਚਰਨਾਂ ਦੇ ਵਿੱਚ ਭੇਟ ਕਰਕੇ ਗੁਰੂ ਘਰ ਦੀ ਮੋਹਰ ਛਾਪ ਲਵਾ ਲਵੇਗਾ। ਦੰਭੀ ਸਿਰ ਨੂੰ, ਮਤਲਬ ਕਿ ਜੋ ਸਿਰਫ ਦਿਖਾਵਾ ਹੈ, ਲੈ ਕੇ ਜਿਉਣਾ ਕਿੰਨਾ ਕਸ਼ਟਦਾਇਕ ਹੁੰਦਾ ਹੈ, ਇਸ ਗੱਲ ਨੂੰ ਕੇਵਲ ਦੰਭੀ ਲੋਕ ਹੀ ਜਾਣਦੇ ਹਨ। ਦੰਭੀ ਲੋਕ ਨਿਕੰਦੇ, ਬੌਣੇ ਅਤੇ ਹੀਣ ਭਾਵ ਦੇ ਵਿੱਚ ਗ੍ਰਸਤ ਰਹਿੰਦੇ ਹਨ। ਇਹੋ ਜਿਹਾ ਅਪਮਾਨਿਕ ਝੂਠਾ ਜੀਵਨ ਕਿਸੇ ਬੁੱਧੀਮਾਨ ਵਿਅਕਤੀ ਨੂੰ ਸੋਭਦਾ ਨਹੀਂ। ਇਸ ਕਵਿਤਾ ਵਿੱਚ ਕਵੀ ਨੇ ਆਪਣੇ ਸਮੇਤ ਮੱਧ ਵਰਗੀ ਸੋਚ ਵਾਲੇ ਸਵਾਰਥੀ ਲੋਕਾਂ ਉੱਪਰ ਇੱਕ ਭਰਪੂਰ ਵਿਅੰਗ ਕੀਤਾ ਹੈ।
ਅਗਲਾ ਕਾਵਿ ਟੋਟਾ ਆਪਣਾ, ਮੈਂ ਪਾਰਟੀਆਂ ਵਿੱਚ ਨਹੀਂ ਪੈਂਦਾ, ਮੈਂ ਪਾਰਟੀਆਂ ਵਿੱਚ ਪੈਂਦਾ ਨਹੀਂ, ਇਹ ਖਸਮਾਂ ਖਾਣੇ ਇੱਕੋ ਨੇ, ਇਹ ਝੂਠੇ ਵਾਅਦੇ ਕਰਦੇ ਨੇ, ਇਹ ਦਲ ਦੇ ਕਾਣੇ ਇੱਕੋ ਨੇ, ਇਹ ਕੁਰਸੀ ਪੂਜਕ ਇੱਕੋ ਨੇ, ਇਹ ਲੋਟੂ ਢਾਣੇ ਇੱਕੋ ਨੇ। ਕਵੀ ਤੇ ਕਵਿਤਾ। ਇਹ ਕਾਵਿ ਪੰਕਤੀਆਂ ਮਸ਼ਹੂਰ ਕਵੀ ਤਾਰਾ ਸਿੰਘ ਦੀ ਕਵਿਤਾ ਲੋਕਾਂ ਨਾਲ ਗੱਲ ਦੇ ਵਿੱਚੋਂ ਲਈਆਂ ਗਈਆਂ ਹਨ। ਇਹ ਕਾਵਿ ਜਿਹੜਾ ਟੋਟਾ ਹੈ, ਕਵਿਤਾ ਕਾਵਿ ਲਹਿਰਾਂ ਪਾਠ ਪੁਸਤਕ ਦੇ ਵਿੱਚ ਬੀਏ ਦੂਜੇ ਸਾਲ ਦੇ ਵਿੱਚ ਦਰਜ ਹੈ। ਪ੍ਰਸੰਗ। ਇਸ ਕਵਿਤਾ ਵਿੱਚ ਕਵੀ ਨੇ ਭਾਰਤ ਦੀਆਂ ਰਾਜਸੀ ਪਾਰਟੀਆਂ ਦੇ ਸੰਚਾਲਕ ਅਫਸਰਸ਼ਾਹੀ ਦੇ ਚਰਿੱਤਰ ਉੱਪਰ ਵਿਅੰਗ ਕੀਤਾ ਹੈ। ਉਹ ਕਹਿੰਦਾ ਹੈ ਕਿ ਰਾਜਸੀ ਨੇਤਾ ਧਨ ਜਾਇਦਾਦ ਬਣਾਉਣ ਵਿੱਚ ਰੁੱਝੇ ਰਹਿੰਦੇ ਹਨ ਅਤੇ ਅਫਸਰ ਲੋਕ ਰਿਸ਼ਵਤ ਲੈਣ ਤੋਂ ਬਿਨਾਂ ਕਿਸੇ ਵੀ ਆਦਮੀ ਦਾ ਕੰਮ ਨਹੀਂ ਕਰਦੇ। ਲੋਕ ਮੂਰਖ ਹਨ ਜੋ ਵਾਰ-ਵਾਰ ਉਹੀ ਸਰਕਾਰਾਂ ਬਣਾਈ ਜਾਂਦੇ ਹਨ, ਭ੍ਰਿਸ਼ਟ ਨੇਤਾਵਾਂ ਨੂੰ ਚੁਣ ਲੈਂਦੇ ਹਨ ਅਤੇ ਫਿਰ ਉਹ ਪੰਜ ਸਾਲਾਂ ਤੱਕ ਲੋਕਾਂ ਨੂੰ ਆਪਣੀ ਸ਼ਕਲ ਨਹੀਂ ਵਿਖਾਉਂਦੇ। ਇਸ ਕਵਿਤਾ ਵਿੱਚ ਕਵੀ ਲੋਕਾਂ ਨਾਲ ਖਰੀਆਂ-ਖਰੀਆਂ ਗੱਲਾਂ ਕਰਦਾ ਹੈ ਅਤੇ ਉਹਨਾਂ ਨੂੰ ਸਾਵਧਾਨ ਕਰਦਾ ਹੈ। ਵਿਆਖਿਆ। ਵਿਆਖਿਆ ਅਧੀਨ ਪੰਕਤੀਆਂ ਵਿੱਚ ਕਵੀ ਕਹਿੰਦਾ ਹੈ ਉਹ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰਦਾ, ਕਿਸੇ ਦੇ ਵੀ ਪਿੱਛੇ ਨਹੀਂ ਲੱਗਦਾ, ਕਿਉਂਕਿ ਉਹ ਜਾਣਦਾ ਹੈ ਕਿ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹਨ। ਹਰ ਇੱਕ ਦਾ ਉਦੇਸ਼ ਧਨ ਜਾਇਦਾਦ ਬਣਾਉਣਾ ਹੀ ਹੈ। ਵੋਟਾਂ ਤੋਂ ਪਹਿਲਾਂ ਇਹ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਉਹਨਾਂ ਨੂੰ ਭਰਮਾ ਲੈਂਦੇ ਹਨ ਅਤੇ ਫਿਰ ਆਪਣੇ ਸਵਾਰਥਾਂ ਦੀ ਪੂਰਤੀ ਦੇ ਵਿੱਚ ਰੁੱਝ ਜਾਂਦੇ ਹਨ। ਇਹ ਸਾਰੇ ਕੁਰਸੀ ਦੀ ਪੂਜਾ ਕਰਦੇ ਹਨ, ਕਾਰ ਵਿਹਾਰ ਪੱਖੋਂ ਕਾਣੇ ਹਨ, ਸਿਰਫ ਆਪਣੇ ਘਰ ਪਰਿਵਾਰ ਦੇ ਵੱਲ ਹੀ ਇਹ ਦੇਖਦੇ ਹਨ। ਇਹਨਾਂ ਦਾ ਚਰਿੱਤਰ ਲੋਟੂ ਟੋਲੇ ਵਾਲਾ ਹੈ। ਇਹ ਜਨਤਾ ਦੇ ਸੇਵਕ ਨਹੀਂ ਬਲਕਿ ਲੁਟੇਰੇ ਹਨ। ਲੋਕਾਂ ਦੀ ਭਲਾਈ ਇਹਨਾਂ ਤੋਂ ਬਚ ਕੇ ਰਹਿਣ ਦੇ ਵਿੱਚ ਹੀ ਹੈ। ਭਾਰਤ ਵਿੱਚ ਲੋਕਤੰਤਰ ਫੇਲ ਹੋ ਚੁੱਕਾ ਹੈ ਕਿਉਂਕਿ ਇਹ ਲੋਕ ਭਲਾਈ ਨਹੀਂ, ਸਮਰਪਿਤ ਨਹੀਂ। ਨੈਕਸਟ। ਧੁੱਪਾਂ ਵਾਂਗ ਧਰਤੀ ਤੇ ਖਿੜ ਜਾਣਾ ਤੇ ਫਿਰ ਗਲਵੱਕੜੀ ਵਿੱਚ ਸਿਮਟ ਜਾਣਾ, ਬਰੂਦ ਵਾਂਗ ਭੜਕ ਉੱਠਣਾ, ਬਰੂਦ ਦੇ ਵਾਂਗ ਭੜਕ ਉੱਠਣਾ ਤੇ ਚੌਹਾਂ ਕੁੰਟਾਂ ਅੰਦਰ ਗੂੰਜ ਜਾਣਾ, ਜੀਣ ਦਾ ਇਹੋ ਹੀ ਸਲੀਕਾ ਹੁੰਦਾ ਏ। ਕਵੀ ਤੇ ਕਵਿਤਾ।
ਇਹ ਕਾਵਿ ਟੋਟਾ ਪਾਸ਼ ਦੀ ਪ੍ਰਸਿੱਧ ਕਵਿਤਾ ਮੈਂ ਹੁਣ ਵਿਦਾ ਹੁੰਦਾ ਹਾਂ ਦੇ ਵਿੱਚੋਂ ਲਿਆ ਗਿਆ ਹੈ। ਇਹ ਕਵਿਤਾ ਸਾਡੀ ਬੀਏ ਦੂਜੇ ਸਾਲ ਦੀ ਪਾਠ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਦਰਜ ਹੈ। ਪ੍ਰਸੰਗ: ਇਸ ਕਵਿਤਾ ਦੇ ਵਿੱਚ ਕਵੀ ਆਪਣੀ ਮਿੱਤਰ ਕੁੜੀ ਤੋਂ ਵਿਦਾ ਲੈਂਦਾ ਹੈ। ਉਹ ਉਸ ਨਾਲ ਬਿਤਾਏ ਪ੍ਰੇਮ ਦੇ ਛਿਣਾਂ ਲਈ ਉਸ ਦਾ ਧੰਨਵਾਦ ਕਰਦਾ ਹੈ। ਉਹਨਾਂ ਧੁੱਪਾਂ, ਧੁੰਦਾਂ, ਖੇਤਾਂ, ਮੌਸਮਾਂ ਦਾ ਜ਼ਿਕਰ ਵੀ ਕਰਦਾ ਹੈ ਜਦੋਂ ਉਹ ਲੋਕਾਂ ਤੋਂ ਛਿਪ-ਛਿਪ ਕੇ ਇੱਕ ਦੂਜੇ ਨਾਲ ਮਿਲਿਆ ਕਰਦੇ ਸਨ, ਪ੍ਰੇਮ ਭਰੀ ਵਾਰਤਾਲਾਪ ਦੇ ਵਿੱਚ ਡੁੱਬ ਜਾਂਦੇ ਸਨ। ਪਰ ਛੇਤੀ ਹੀ ਕਵੀ ਨੂੰ ਇਹ ਅਹਿਸਾਸ ਹੋ ਗਿਆ ਕਿ ਮਨੁੱਖੀ ਜੀਵਨ ਦਾ ਸਲੀਕਾ ਛਿਪ-ਛਿਪ ਕੇ ਮਿਲਣਾ ਨਹੀਂ, ਬਲਕਿ ਉਸ ਨਿਜ਼ਾਮ ਨੂੰ ਬਦਲਣਾ ਹੈ ਜਿਸ ਵਿੱਚ ਕਿਰਤੀਆਂ ਕਿਸਾਨਾਂ ਨੂੰ ਉਹਨਾਂ ਦੇ ਅਧਿਕਾਰ ਨਹੀਂ ਮਿਲਦੇ, ਦੋ ਪ੍ਰੇਮੀਆਂ ਨੂੰ ਮਿਲਣ ਦੀ ਆਜ਼ਾਦੀ ਨਹੀਂ ਹੈ, ਜਿੱਥੇ ਸਭ ਕੁਝ ਸਰਮਾਏਦਾਰਾਂ ਦੇ ਹੱਥਾਂ ਦੇ ਵਿੱਚ ਸਿਮਟ ਗਿਆ ਹੈ। ਵਿਆਖਿਆ: ਕਵੀ ਲਿਖਦਾ ਹੈ ਕਿ ਜਿਉਣ ਦੇ ਦੋ ਹੀ ਸਲੀਕੇ ਹਨ, ਪਿਆਰ ਕਰੋ ਅਤੇ ਹਰ ਤਰ੍ਹਾਂ ਦੇ ਅਨਿਆਂ ਦੇ ਵਿਰੁੱਧ ਸੰਘਰਸ਼ ਕਰੋ। ਸਭ ਕੁਝ ਐਲਾਨੀਆ ਹੋਵੇ, ਛਿਪ ਛਿਪਾ ਕੇ ਕੁਝ ਨਾ ਕੀਤਾ ਜਾਵੇ। ਜਿਵੇਂ ਆਕਾਸ਼ ਵਿੱਚ ਸੂਰਜ ਉਦੈ ਹੁੰਦਾ ਹੈ ਤਾਂ ਉਸ ਦੀ ਧੁੱਪ ਹਰ ਥਾਂ ਛਾ ਜਾਂਦੀ ਹੈ, ਸਭ ਨੂੰ ਦਿਸਦਾ ਹੈ। ਪ੍ਰੇਮੀਆਂ ਨੂੰ ਵੀ ਪ੍ਰੇਮ ਇਸ ਪ੍ਰਕਾਰ ਕਰਨਾ ਚਾਹੀਦਾ ਹੈ, ਉਹ ਇੱਕ ਦੂਜੇ ਨਾਲ ਖੁੱਲ੍ਹ ਖੁੱਲ੍ਹਮ ਖੁੱਲ੍ਹੇ ਗਲਵੱਕੜੀ ਪਾ ਸਕਣ। ਪਰ ਜੇ ਕੋਈ ਨਿਜ਼ਾਮ ਉਹਨਾਂ ਨੂੰ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਤਾਂ ਉਸ ਦੇ ਵਿਰੁੱਧ ਜੰਗ ਲੜਨਾ ਚਾਹੀਦਾ ਹੈ। ਬੰਬ ਬਣ ਕੇ ਫਟ ਜਾਣਾ ਚਾਹੀਦਾ ਹੈ ਜਿਸ ਦੀ ਗੂੰਜ ਸਭ ਨੂੰ ਸੁਣਾਈ ਦੇਵੇ। ਆਜ਼ਾਦੀ ਅਸਲ ਵਿੱਚ ਉਹੀ ਹੈ ਜਿੱਥੇ ਸਭ ਕੁਝ ਗੱਜ ਵੱਜ ਕੇ ਕੀਤਾ ਜਾ ਸਕੇ। ਮਿਹਨਤੀ ਇਨਸਾਨ ਨੂੰ ਕੁਝ ਵੀ ਛੁਪਾਉਣ ਦੀ ਜ਼ਰੂਰਤ ਨਾ ਹੋਵੇ। ਨੈਕਸਟ ਕਾਵਿ ਟੋਟਾ। ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕਾਂ ਖਤਾਂ ਦੀ, ਸਿਖਰ ਦੁਪਹਿਰੇ ਰਹਿੰਦੀ ਏ। ਰਿਪੀਟ। ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ, ਸਿਖਰ ਦੁਪਹਿਰੇ ਰਹਿੰਦੀ ਏ। ਕਵੀ ਤੇ ਕਵਿਤਾ ਬਾਰੇ। ਇਹ ਕਾਵਿ ਟੋਟਾ ਪੰਜਾਬੀ ਦੇ ਪ੍ਰਸਿੱਧ ਕਵਿਤਾਕਾਰ ਸੁਰਜੀਤ ਪਾਤਰ ਦੇ ਵੱਲੋਂ ਲਿਖੀਆਂ ਗਈਆਂ ਨੇ ਤੇ ਇਹ ਜਿਹੜੀ ਕਵਿਤਾ ਹੈ ਖਤਾਂ ਦੀ ਉਡੀਕ ਸਾਡੀ ਕਾਵਿ ਲਹਿਰਾਂ ਪਾਠ ਪੁਸਤਕ ਦੇ ਵਿੱਚ ਦਰਜ ਹੈ। ਪ੍ਰਸੰਗ: ਆਧੁਨਿਕ ਯੁੱਗ ਵਿੱਚ ਵਿਅਕਤੀ ਬਿਲਕੁਲ ਇਕੱਲਾ ਤੇ ਅਜਨਬੀ ਬਣ ਕੇ ਰਹਿ ਗਿਆ ਹੈ। ਰੋਜ਼ਗਾਰ ਉਸ ਨੂੰ ਆਪਣੇ ਪਿੰਡ ਤੋਂ ਪੁੱਟ ਕੇ ਕਿਸੇ ਓਪਰੇ ਨਗਰ ਜਾਂ ਮਹਾਨਗਰ ਦੇ ਵਿੱਚ ਲੈ ਆਇਆ ਹੈ। ਹੁਣ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਵਾਸਤੇ ਉਸ ਨੂੰ ਆਪਣੇ ਮਿੱਤਰਾਂ ਤੇ ਸ਼ੁਭ ਚਿੰਤਕਾਂ ਸ਼ੁਭ ਚਿੰਤਕਾਂ ਦੇ ਖਤਾਂ ਦਾ ਇੰਤਜ਼ਾਰ ਰਹਿੰਦਾ ਹੈ।
ਵਿਆਖਿਆ। ਕਵੀ ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿੰਦਾ ਹੈ ਕਿ ਇਸ ਓਪਰੀ ਨਗਰੀ ਵਿੱਚ ਉਸ ਦਾ ਦਿਲ ਨਹੀਂ ਲੱਗਦਾ। ਇੱਥੇ ਉਸ ਦੀ ਕੋਈ ਸ਼ਨਾਖਤ ਜਾਂ ਪਹਿਚਾਣ ਨਹੀਂ ਬਣ ਸਕੀ, ਜੋ ਇੱਕ ਵਿਅਕਤੀ ਦਾ ਦਿਲ ਲਗਾਉਣ ਲਈ ਜ਼ਰੂਰੀ ਹੁੰਦੀ ਹੈ। ਇੱਥੇ ਜਿਉਣ ਲਈ ਉਸ ਨੂੰ ਸਿਰਫ ਖਤਾਂ, ਚਿੱਠੀ ਪੱਤਰ ਦਾ ਹੀ ਆਸਰਾ ਹੈ। ਦੁਪਹਿਰ ਸਮੇਂ ਜਦੋਂ ਡਾਕੀਆ ਆਉਂਦਾ ਹੈ ਤਾਂ ਉਸ ਨੂੰ ਉਡੀਕ ਹੁੰਦੀ ਹੈ ਕਿ ਉਸ ਦੇ ਨਾਮ ਦਾ ਵੀ ਕੋਈ ਖੱਤ ਆਵੇ। ਦੂਰ ਬੈਠਾ ਕੋਈ ਸਾਕ ਸੰਬੰਧੀ, ਮਿੱਤਰ ਜਾਂ ਪਾਠਕ ਉਸ ਨੂੰ ਵੀ ਯਾਦ ਕਰਦਾ ਹੋਵੇਗਾ। ਯਾਦ ਰੱਖਣਾ ਵੀ ਜਿਉਂਦੇ ਰਹਿਣ ਦਾ ਇੱਕ ਪ੍ਰਮਾਣ ਬਣ ਜਾਂਦਾ ਹੈ। ਨੈਕਸਟ ਕਾਵਿ ਟੋਟਾ। ਵੱਧ ਵੱਧ ਬੋਲਣਾ ਏ, ਵੱਧ ਵੱਧ ਬੋਲਣਾ ਏ, ਐਵੇਂ ਬੜਬੋਲਿਆ, ਸਬਜ਼ੀਆਂ ਤੋਂ ਜਾ ਤੂੰ ਸਿਆਸਤਾਂ ਨੂੰ ਫੋਲਿਆ। ਦੂਜੇ ਦੀ ਵੀ ਗੱਲ ਸੁਣ, ਦੂਜੇ ਨੂੰ ਵੀ ਕਹਿਣ ਦੇ, ਹਕੂਮਤਾਂ ਦੀ ਗੱਲ ਤੂੰ ਹਕੂਮਤਾਂ ਤੇ ਰਹਿਣ ਦੇ। ਕਵੀ ਤੇ ਕਵਿਤਾ। ਇਹ ਕਾਵਿ ਟੋਟਾ ਕਵੀ ਦਰਬਾਰਾਂ ਦੇ ਸ਼ਹਿਨਸ਼ਾਹ ਜਨਾਬ ਅਨਵਰ ਮਸੂਦ ਦੀ ਲਿਖਿਆ ਹੋਇਆ ਹੈ। ਇਸ ਦਾ ਸਿਰਲੇਖ ਹੈ ਅੱਜ ਕੀ ਪਕਾਈਏ। ਇਸ ਕਾਵਿ ਟੋਟੇ ਦੇ ਰਚੇਤਾ ਨੇ ਜਨਾਬ ਅਨਵਰ ਮਸੂਦ, ਪਾਕਿਸਤਾਨ ਦੇ ਵਿੱਚ ਨੇ ਇਸ ਵੇਲੇ ਇਹ, ਤੇ ਇਹਨਾਂ ਦੀ ਕਵਿਤਾ ਦਾ ਸਿਰਲੇਖ ਅੱਜ ਕੀ ਪਕਾਈਏ, ਤੇ ਆਪਣੀ ਪਾਠ ਪੁਸਤਕ ਦੇ ਵਿੱਚ ਕਾਵਿ ਲਹਿਰਾਂ ਦੇ ਵਿੱਚ ਇਹ ਕਵਿਤਾ ਦਰਜ ਹੈ। ਪ੍ਰਸੰਗ ਬਾਰੇ ਗੱਲ ਕਰਦੇ ਹਾਂ। ਮੱਧ ਸ਼੍ਰੇਣੀ ਘਰਾਂ ਦੇ ਵਿੱਚ ਸਵੇਰੇ ਸ਼ਾਮ ਇਹੀ ਮਸਲਾ ਬਣਿਆ ਰਹਿੰਦਾ ਹੈ, ਅੱਜ ਕੀ ਧਰੀਏ ਪਕਾਈਏ। ਪਤੀ ਪਤਨੀ ਅਤੇ ਬਾਲ ਬੱਚੇ ਇਹੀ ਗੱਲ ਕਰਦੇ ਰਹਿੰਦੇ ਹਨ, ਹੋਰ ਕੋਈ ਮਸਲਾ ਜੋ ਨਾ ਹੋਇਆ। ਪਹਿਲਾਂ ਲੋਕ ਘਰਾਂ ਵਿੱਚ ਖੇਤੀਬਾੜੀ, ਵਣਜ, ਵਪਾਰ ਜਾਂ ਰੋਜ਼ਗਾਰ ਦੀਆਂ ਹੋਰ ਜ਼ਰੂਰੀ ਗੱਲਾਂ ਕਰਦੇ ਸਨ, ਪਰ ਅਜੋਕੀ ਮੱਧ ਸ਼੍ਰੇਣੀ ਲਈ ਦਾਲ ਸਬਜ਼ੀ ਹੀ ਵੱਡਾ ਮਸਲਾ ਬਣ ਗਿਆ ਹੈ। ਇਸ ਕਵਿਤਾ ਵਿੱਚ ਮਾਲਕ ਅਤੇ ਨੌਕਰ ਘਰ ਦੇ ਦੋ ਹੀ ਜੀਅ ਹਨ। ਮਾਲਕ ਨੌਕਰ ਨੂੰ ਕਿਸੇ ਸਬਜ਼ੀ ਦਾ ਨਾਮ ਸੁਝਾਉਂਦਾ ਹੈ ਤਾਂ ਨੌਕਰ ਰਹਿਮਾ ਫੌਰਨ ਉਸ ਸਬਜ਼ੀ ਦੇ ਗੁਣ ਗਿਣਾਉਣ ਲੱਗਦਾ ਹੈ, ਪਰ ਜੇ ਮਾਲਕ ਨੂੰ ਮਾਲਕ ਉਸ ਦੀ ਸਬਜ਼ੀ ਨੂੰ ਰੱਦ ਕਰ ਦਿੰਦਾ ਹੈ ਤਾਂ ਨੌਕਰ ਮਾਲਕ ਦੀ ਖੁਸ਼ਾਮਦ ਕਰਨ ਲਈ ਉਸ ਦੇ ਔਗਣ ਦੱਸਣ ਲੱਗ ਪੈਂਦਾ ਹੈ। ਇਉਂ ਇਹ ਸਿਲਸਿਲਾ ਚੱਲਦਾ ਹੋਇਆ ਅੰਤ ਵਿੱਚ ਛੋਲਿਆਂ ਦੀ ਦਾਲ ਉੱਪਰ ਜਾ ਕੇ ਖਤਮ ਹੋ ਜਾਂਦਾ ਹੈ। ਵਿਆਖਿਆ। ਚੌਧਰੀ ਆਪਣੇ ਨੌਕਰ ਰਹਿਮੇ ਦੀ ਸਬਜ਼ੀਆਂ ਬਾਰੇ ਨੋਕ-ਝੋਕ ਤੋਂ ਖਿਝ ਜਾਂਦਾ ਹੈ। ਪਹਿਲਾਂ ਉਸ ਦੇ ਬਤਾਊਆਂ ਨੇ ਬਤਾਊਆਂ ਦੇ ਗੁਣ ਦੱਸੇ ਸਨ ਅਤੇ ਬਾਅਦ ਵਿੱਚ ਔਗਣ। ਗਿਣਦਾ ਗਿਣਦਾ ਬਤਾਊਆਂ ਨੂੰ ਕਾਲੇ ਹਬਸ਼ੀ ਵੀ ਕਹਿ ਦਿੰਦਾ ਹੈ। ਉਹ ਕਹਿੰਦਾ ਹੈ ਕਿ ਸਾਡੀ ਤਾਂ ਅਮਰੀਕਾ ਵਾਂਗ ਗੋਰੇ ਲੋਕਾਂ ਨਾਲ ਯਾਰੀ ਹੈ, ਅਸੀਂ ਅਫਰੀਕਾ ਦੇ ਕਾਲੇ ਕਲੂਟੇ ਹਬਸ਼ੀਆਂ ਵਰਗੇ ਬਤਾਊਂ ਕਿਉਂ ਚਾੜੀਏ? ਚੌਧਰੀ ਇੱਕ ਸੰਵੇਦਨਸ਼ੀਲ ਇਨਸਾਨ ਲੱਗਦਾ ਹੈ, ਉਸ ਨੂੰ ਅਮਰੀਕਾ ਨਾਲ ਯਾਰੀ ਵਾਲਾ ਜੁਮਲਾ ਪਸੰਦ ਨਹੀਂ ਆਉਂਦਾ।
ਇਸ ਲਈ ਉਹ ਰਹਿਮੇ ਨੂੰ ਬੜਬੋਲਾ ਦੱਸ ਕੇ ਝਾੜ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਕਿੱਥੇ ਸਬਜ਼ੀ ਅਤੇ ਕਿੱਥੇ ਸਿਆਸਤ, ਤੂੰ ਦੂਜੇ ਬੰਦੇ ਨੂੰ ਤਾਂ ਪੂਰੀ ਗੱਲ ਕਰ ਲਿਆ ਕਰ ਲੈਣ ਦੇ, ਪੂਰੀ ਗੱਲ ਕਰਨ ਦਾ ਮੌਕਾ ਦਿਆ ਕਰ। ਹਕੂਮਤਾਂ ਦੀਆਂ ਗੱਲਾਂ ਨੂੰ ਆਮ ਆਦਮੀ ਨਹੀਂ ਸਮਝ ਸਕਦੇ। ਅਸੀਂ ਆਪਣੇ ਛੋਟੇ-ਛੋਟੇ ਮਸਲਿਆਂ ਉੱਪਰ ਹੀ ਧਿਆਨ ਦਈਏ ਤਾਂ ਚੰਗਾ ਹੈ। ਕਵੀ ਜਾਣਦਾ ਹੈ ਕਿ ਅੱਜਕੱਲ੍ਹ ਅਖਬਾਰਾਂ ਪੜ੍ਹ ਕੇ ਹਰ ਬੰਦਾ ਸਿਆਸਤ ਨੂੰ ਮੂੰਹ ਮਾਰਨ ਲੱਗਦਾ ਹੈ। ਇਸੇ ਰੁਚੀ ਤੋਂ ਬਚਣ ਦੀ ਜ਼ਰੂਰਤ ਹੈ। ਨੈਕਸਟ ਕਾਵਿ ਟੋਟਾ। ਹੁਣ ਜਦੋਂ ਆਵਾਜ਼ਾਂ ਦਾ ਝੁੰਡ ਆਖਣ ਲੱਗਦਾ ਏ ਬਲੈਕ ਬਾ ਬਲੈਕ ਬਾ, ਤਾਂ ਸਾਡੇ ਬੁੱਲ੍ਹਾਂ ਦੀਆਂ ਤਲਵਾਰਾਂ ਖਲੋ ਜਾਂਦੀਆਂ ਨੇ ਤੇ ਇਹਨਾਂ ਵਿੱਚੋਂ ਕੁਝ ਇਹੋ ਜਿਹਾ ਨਿਕਲਦਾ ਹੈ ਬਾ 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 ਬਾਸਟਰਡ। ਰਿਪੀਟ। ਹੁਣ ਜਦੋਂ ਆਵਾਜ਼ਾਂ ਦਾ ਝੁੰਡ ਆਖਣ ਲੱਗਦਾ ਏ ਬਲੈਕ ਬਾ ਬਲੈਕ ਬਾ, ਤਾਂ ਸਾਡੇ ਬੁੱਲ੍ਹਾਂ ਦੀਆਂ ਤਲਵਾਰਾਂ ਖਲੋ ਜਾਂਦੀਆਂ ਨੇ ਤੇ ਇਹਨਾਂ ਵਿੱਚੋਂ ਕੁਝ ਇਹੋ ਜਿਹਾ ਨਿਕਲਦਾ ਏ ਬਾ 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 ਬਾਸਟਰਡ। ਕਵੀ ਤੇ ਕਵਿਤਾ ਬਾਰੇ ਇਹ ਕਾਵਿ ਪੰਕਤੀਆਂ ਪੰਜਾਬੀ ਦੇ ਪ੍ਰਮੁੱਖ ਪ੍ਰਵਾਸੀ ਕਵੀ ਅਵਤਾਰ ਜੰਡਿਆਲਵੀ ਦੀ ਰਚਨਾ ਬਲੈਕ ਬਾ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਨੂੰ ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਬੀਏ ਭਾਗ ਦੂਜਾ ਦੀ ਪਾਠ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਸੰਕਲਿਤ ਕੀਤਾ ਹੈ। ਪ੍ਰਸੰਗ। ਇਸ ਕਵਿਤਾ ਵਿੱਚ ਕਵੀ ਨੇ ਗੋਰੇ ਨਸਲਵਾਦੀਆਂ ਇਸ ਕਵਿਤਾ ਦੇ ਵਿੱਚ ਕਵੀ ਨੇ ਗੋਰੇ ਨਸਲਵਾਦੀਆਂ ਦੀਆਂ ਉਹਨਾਂ ਗੱਲਾਂ ਦਾ ਗਾਲਾਂ ਦਾ ਜ਼ਿਕਰ ਕੀਤਾ ਹੈ ਜੋ ਉਹ ਇੱਧਰੋਂ ਭਾਰਤ ਤੇ ਹੋਰ ਏਸ਼ੀਆਈ ਦੇਸ਼ਾਂ ਵਿੱਚੋਂ ਗਏ ਕਾਮਿਆਂ ਨੂੰ ਕੱਢਦੇ ਰਹਿੰਦੇ ਹਨ। ਗੋਰੇ ਲੋਕ ਇਹਨਾਂ ਕਾਮਿਆਂ ਨੂੰ ਬਲੈਕ ਬਾਸਟਰਡ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਕਾਲੇ ਹਰਾਮੀ ਲੋਕ ਕਹਿੰਦੇ ਹਾਂ, ਇਹ ਗਾਲਾਂ ਕੱਢਦੇ ਹਨ। ਉਹ ਇਸ ਬਲੈਕ ਬਾਸਟਰਡ ਬਲੈਕ ਬਾਸਟਰਡ ਗਾਲ ਦੇ ਨਾਲ ਪੰਜਾਬੀ ਲੋਕਾਂ ਨੂੰ ਅਪਮਾਨਿਤ ਕਰਦੇ ਹਨ, ਉਹਨਾਂ ਦਾ ਸਵੈਮਾਨ ਤੋੜਨ ਦੀ ਕੋਸ਼ਿਸ਼ ਕਰਦੇ ਹਨ। ਪਰ ਕਵੀ ਅਨੁਸਾਰ ਹੁਣ ਏਸ਼ੀਆਈ ਕਾਮੇ ਨਿਡਰ ਅਤੇ ਦਲੇਰ ਹੋ ਗਏ ਹਨ। ਉਹ ਚੁੱਪਚਾਪ ਉਹਨਾਂ ਦੀਆਂ ਗਾਲਾਂ ਨੂੰ ਸਹਾਰਨ ਦੀ ਬਜਾਏ ਗਾਲਾਂ ਵਿੱਚ ਹੀ ਉਹਨਾਂ ਨੂੰ ਪ੍ਰਤੀ ਉੱਤਰ ਦਿੰਦੇ ਹਨ। ਆਪਣੇ ਪੈਰਾਂ ਉੱਪਰ ਪੱਕੀ ਤਰ੍ਹਾਂ ਖੜੋ ਜਾਣ ਕਾਰਨ ਹੀ ਉਹ ਉਹਨਾਂ ਦੇ ਵਿੱਚ ਇਹ ਸਾਹਸ ਆਇਆ ਹੈ। ਰਿਪੀਟ। ਆਪਣੇ ਪੈਰਾਂ ਦੇ ਉੱਪਰ ਪੱਕੀ ਤਰ੍ਹਾਂ ਖੜੋ ਜਾਣ ਦੇ ਕਾਰਨ ਹੀ ਪੰਜਾਬੀਆਂ ਦੇ ਵਿੱਚ ਇਹ ਸਾਹਸ ਆਇਆ ਹੈ। ਵਿਆਖਿਆ। ਕਵੀ ਲਿਖਦਾ ਹੈ ਕਿ ਏਸ਼ੀਆਈ ਕਾਮੇ ਜਦੋਂ ਬਾਜ਼ਾਰਾਂ ਵਿੱਚੋਂ ਗੁਜ਼ਰਦੇ ਹਨ ਤਾਂ ਆਸ-ਪਾਸ ਖੜੇ ਲੋਕ ਅੰਗਰੇਜ਼ ਉਹਨਾਂ ਨੂੰ ਬਲੈਕ ਬਾਸਟਰਡ ਕਹਿ ਕੇ ਉਹਨਾਂ ਉੱਪਰ ਆਵਾਜ਼ਾਂ ਕੱਸਦੇ ਹਨ, ਉਹਨਾਂ ਦਾ ਨਸਲਵਾਦੀ ਟਿੱਪਣੀਆਂ ਦੇ ਨਾਲ ਅਪਮਾਨ ਕਰਦੇ ਹਨ। ਪਹਿਲਾਂ ਪਹਿਲਾਂ ਸਾਡੇ ਲੋਕ ਇਹਨਾਂ ਅਪਮਾਨਜਨਕ ਟਿੱਪਣੀਆਂ ਨੂੰ ਸੁਣ ਕੇ ਚੁੱਪ ਕਰ ਰਹਿੰਦੇ ਸਨ, ਪਰ ਹੁਣ ਏਸ਼ੀਆਈ ਕਾਮੇ ਸੰਗਠਿਤ ਅਤੇ ਜਾਗਰੂਕ ਹੋ ਗਏ ਹਨ। ਹੁਣ ਉਹ ਕਿਸੇ ਕਿਸਮ ਦੀ ਨਸਲਵਾਦੀ ਟਿੱਪਣੀ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਹਨ, ਬਲਕਿ ਜਵਾਬ ਦੇ ਵਿੱਚ ਉਹ ਗੋਰਿਆਂ ਨੂੰ ਜੋ ਨਸਲਵਾਦੀਆਂ ਟਿੱਪਣੀਆਂ ਕਰਦੇ ਹਨ, ਉਹਨਾਂ ਨੂੰ ਵੀ ਬਾਸਟਰਡ, ਹਰਾਮੀ ਨਸਲ ਕਹਿਣ ਦੀ ਜੁਰਅਤ ਕਰਨ ਲੱਗੇ ਹਨ। ਉਹਨਾਂ ਦੇ ਬੁੱਲ੍ਹਾਂ ਦੀਆਂ ਤਲਵਾਰਾਂ ਗੋਰਿਆਂ ਦੀਆਂ ਆਵਾਜ਼ਾਂ ਰੂਪੀ ਇੱਲਾਂ ਦਾ ਸ਼ਿਕਾਰ ਕਰਨ ਲਈ ਤਿਆਰ ਰਹਿੰਦੀਆਂ ਹਨ। ਅਵਤਾਰ ਜੰਡਿਆਲਵੀ ਨੇ ਇਹਨਾਂ ਪੰਕਤੀਆਂ ਦੇ ਵਿੱਚ ਏਸ਼ੀਆਈ ਕਾਮਿਆਂ ਕਾਮਿਆਂ ਦੇ ਅੰਦਰ ਆ ਰਹੀ ਜਾਗਰਤੀ ਅਤੇ ਪ੍ਰਤੀਸ਼ੋਧ ਦੀ ਭਾਵਨਾ ਦਾ ਨਿਰੂਪਣ ਕੀਤਾ ਹੈ। ਅੱਜ ਦੇ ਵਾਸਤੇ ਇੰਨਾ ਹੀ। ਕੀਮਤੀ ਸਮਾਂ ਦੇਣ ਵਾਸਤੇ ਤੁਹਾਡਾ ਧੰਨਵਾਦ।